ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ KL FAST NEWS। ਕਈ ਦਿਨ ਪਹਿਲਾਂ ਜਿਹੜੇ ਅੰਕਲ ਦਾ ਗੀਤ ਤੁਸੀਂ ਸੋਸ਼ਲ ਮੀਡੀਆ ਤੇ ਸੁਣਿਆ ਤੇ ਅੱਜ ਫੇਰ ਇਹ ਪਹੁੰਚੇ ਆ ਤੇ ਇਹਨਾਂ ਦਾ ਮੈਂ ਥੋੜ੍ਹਾ ਜਿਹਾ ਬੈਕਗਰਾਉਂਡ ਦੱਸ ਦਿਆਂ। ਵੈਸੇ ਇਹ ਕੈਮਰੇ ਦੇ ਮੂਹਰੇ ਦੱਸਦੇ ਨਹੀਂ ਹੈਗੇ। ਇਹ ਬੰਦਾ ਬੜਾ ਭੋਲਾ ਫੱਕਰ ਬੰਦਾ ਹੈਗਾ ਤੇ ਦੱਸਿਆ ਜਾਂਦਾ ਵੀ ਇਹ ਮਲੇਸ਼ੀਆ 'ਚ ਵੀ 2-3 ਸਾਲ ਰਹਿ ਕੇ ਆਏ ਆ ਤੇ ਵਧੀਆ ਕਮਾਈ ਵੀ ਕਰ ਲਈ ਸੀ, ਪਰ ਭਗਤ ਬੰਦਾ ਸੀ ਤੇ ਇਹਦੇ ਪੈਸੇ ਆ ਜਿਹੜੇ ਉਹ ਇੱਧਰ ਉੱਧਰ ਏਜੰਟਾਂ ਨੇ ਖਰਾਬ ਕਰਵਾ ਤੇ ਕਿਸੇ ਕੰਪਨੀਆਂ ਕੰਪਨੀਆਂ 'ਚ ਲਵਾ ਕੇ। ਤੇ ਅੱਜ ਕੱਲ੍ਹ ਇਹ ਬੰਦਾ ਰੇਹੜੀ ਤੇ ਬਹਿ ਕੇ ਗੀਤ ਗਾਉਂਦਾ ਤੇ ਆਪਣਾ ਗੁਜ਼ਾਰਾ ਕਰਦਾ।
ਚੱਲ ਚੰਗਾ, ਠੀਕ ਹੈ।
ਤੇ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਅੰਕਲ ਜੀ।
ਹਾਂ ਬੇਟੇ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ, ਹੋਰ ਵਧੀਆ?
ਆਓ ਠੀਕ ਹੈ, ਹੋਰ ਫਸਲਬਾੜੀ ਠੀਕ ਹੈ?
ਵਧੀਆ ਵਧੀਆ, ਕਿਵੇਂ ਚੱਲਦਾ ਕੰਮ ਧੰਦਾ, ਠੀਕ ਹੈ?
ਬਸ ਟਾਈਮ ਪਾਸ ਹੋਈ ਜਾਂਦਾ ਜੱਟ ਦਾ, ਵਿਹਲੇ ਹੈਗੇ ਆ ਹੁਣ।
ਚਲੋ ਵਧੀਆ ਵਧੀਆ।
ਕਿਸਾਨੀ ਛੱਡੀ ਹੈ ਤੇ ਹੁਣ ਵਿਹਲੇ, ਮੈਂ ਚੱਲ ਲਾਚ ਲੱਗ ਜੀ, ਬੰਦਾ ਭੈੜਾ ਲੱਗਦਾ ਵਿਹਲਾ ਬੰਦਾ।
ਸਹੀ ਹੈ, ਸਹੀ ਹੈ, ਵਧੀਆ ਵਧੀਆ।
ਕੰਮ ਕਰਦਾ ਸੋਹਣਾ ਲੱਗਦਾ ਹੈ।
ਤੇ ਇੱਕ ਨਾ ਤੁਸੀਂ ਕੱਲ ਗੀਤ ਗੁਣਗੁਣਾ ਰਹੇ ਸੀ ਚਿੜੀਆਂ ਕੁੜੀਆਂ ਗਾਈਆਂ ਦੇ, ਹਨਾ?
ਹਾਂ ਹਾਂ, ਗਾਣੇ ਬਹੁਤ ਆਪਣੇ ਕੋਲ ਟਰਾਲਾ ਗਾਣਿਆਂ ਦਾ ਹੈ।
ਪਹਿਲਾਂ ਵੀ ਜਿਹੜਾ ਗੀਤ ਬਹੁਤ ਸਾਰੇ ਕਲਾਕਾਰਾਂ ਨੇ ਕੁੜੀਆਂ ਤੇ ਗਾਈਆਂ ਤੇ ਗਊਆਂ ਤੇ ਤੇ ਇਸ ਤਰ੍ਹਾਂ ਦੇ ਗਾਏ ਆ, ਹਨਾ?
ਹਾਂ, ਹੈਗੇ ਜੀ, ਗਾਏ।
ਤੇ ਉਹ ਆਪਾਂ ਨੂੰ ਵੀ ਤੁਸੀਂ ਇੱਕ ਅੱਜ ਅੰਕਲ ਜੀ ਦੀ ਆਵਾਜ਼ 'ਚ ਸੁਣਦੇ ਆ ਤੇ ਸੁਣਾਓ ਜੀ ਅੰਕਲ ਜੀ।
ਸੁਣਾ ਦਿੰਨੇ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ, ਜੈ ਸ਼੍ਰੀ ਰਾਮ। ਹੋ ਗਊਆਂ ਤੇ ਧੀਆਂ ਚਿੜੀਆਂ ਹੈ ਤਿੰਨੇ ਰੱਬ ਦੀ ਦਾਤ ਵੀਰੇ, ਹਾਏ। ਉਹ ਜਿਹੜਾ ਤਿੰਨਾਂ ਉੱਤੇ ਜ਼ੁਲਮ ਕਰੂ, ਹਾਏ ਉਹਦਾ ਹੋ ਜਾਣਾ ਵਿਨਾਸ਼ ਵੀਰੇ। ਉਹ ਜਿਸ ਬੰਦੇ ਦੀ ਸੋਚ ਐ ਛੋਟੀ, ਆਏ ਹੋ ਜਾਣਾ ਚਕਨਾ ਚੂਰ ਵੀਰੇ, ਹਾਏ। ਉਹਦਾ ਕੈਰੋਂ ਪਾਂਡਵਾਂ ਵਰਗਾ ਬਣ ਕੇ ਢਿੱਲੋਂ ਰਹਿ ਜੂ ਇੱਕ ਇਤਿਹਾਸ ਵੀਰੇ। ਉਹ ਜਿਹੜੀਆਂ ਕੁੱਖ ਦੇ ਵਿੱਚ ਰਗੜਤੀਆਂ ਤੇ ਕੀਤਾ ਕਿਸੇ ਜ਼ੁਲਮ ਵੀਰੇ, ਹਾਏ। ਓਏ ਉਹਨਾਂ ਨੇ ਨਵੇਂ ਨਵੇਂ ਲਾਉਣੇ ਸੀ ਪੌਦੇ, ਸੋਹਣੇ ਸੋਹਣੇ ਲਾਉਣੇ ਸੀ ਰੁੱਖ ਵੀਰੇ। ਉਹ ਵਧੀਆ ਵਧੀਆ ਖੇਲਣਾ ਸੀਗਾ, ਹਾਏ ਉਹਨਾਂ ਨੇ ਆ ਕੇ ਰੰਗ ਵੀਰੇ, ਹਾਏ। ਉਹ ਕਿਹੜੀ ਗੱਲੋਂ ਕੁੱਖ ਦੇ ਵਿੱਚ ਹਾਏ ਦਿੱਤੀਆਂ ਉਹ ਟੰਗ ਵੀਰੇ। ਉਹ ਜਿਹੜੀਆਂ ਗਊਆਂ ਨੇ ਤਾਂ ਤੁਹਾਨੂੰ ਹਾਏ ਇੱਕ ਕੱਲਾ ਦੁੱਧ ਪਿਆਇਆ ਸੀ, ਹਾਏ। ਉਹ ਦੁੱਧ ਪੀ ਕੇ ਤਾਂ ਮਰ ਜਾਂਦੀ ਸੀ, ਹਾਏ ਤੁਹਾਡੀ ਵੀ ਤਾਂ ਭੁੱਖ ਵੀਰੇ। ਉਹ ਰਹਿੰਦਾ ਖੂੰਹਦਾ ਟੁੱਟ ਜਾਂਦਾ ਸੀ, ਤੁਹਾਡਾ ਵੀ ਤਾਂ ਦੁੱਖ ਵੀਰੇ, ਹਾਏ, ਓਏ ਹੁਣ ਤਾਂ ਤੁਸੀਂ ਕੁੱਟਣ ਲੱਗ ਪਏ ਕਹੀਆਂ ਗੰਡਾਸਿਆਂ ਨਾਲ ਵੀਰੇ। ਓਏ ਉਹਨਾਂ ਦੀਆਂ ਹੱਡੀਆਂ ਦਾ ਤੁਸੀਂ ਕਰ ਦਿੱਤਾ ਚਕਨਾ ਚੂਰ ਵੀਰੇ। ਹਾਏ, ਹੁਣ ਤਾਂ ਤੁਸੀਂ ਕੁੱਟਣ ਲੱਗ ਪਏ, ਹਾਏ, ਕਹੀਆਂ ਗੰਡਾਸਿਆਂ ਨਾਲ ਵੀਰੇ। ਉਹ ਜਿਹੜੀਆਂ ਚਿੜੀਆਂ ਚੋਗਾਂ ਚੁੱਕ ਕੇ ਅਸਮਾਨੀ ਉਡਾਰੀਆਂ ਲਾਉਂਦੀਆਂ ਸੀ, ਹਾਏ, ਉਹ ਤਾਂ ਜੀਆ ਜੰਤ ਤੇ ਹਰ ਬੰਦੇ ਦੀ, ਓਏ ਉਹ ਤਾਂ ਬਾਹਲੀ ਸੁੱਖ ਮਨਾਉਂਦੀਆਂ ਸੀ। ਓ ਰੱਬ ਵੀ ਉਦੋਂ ਖੁਸ਼ ਹੋ ਜਾਂਦਾ, ਹਾਏ, ਜਦੋਂ ਨੇੜਿਓਂ ਮੁੜ ਮੁੜ ਆਉਂਦੀਆਂ ਸੀ। ਹਾਏ, ਬੰਦੇ ਦੀ ਵੀ ਮਰ ਜਾਂਦੀ ਸੀ, ਹਾਏ, ਉਸ ਸਮੇਂ ਤੇ ਭੁੱਖ ਵੀਰੇ, ਜਦੋਂ ਚਿੜ ਚਿੜ ਕਰਕੇ ਬੰਦੇ ਦੇ, ਹਾਏ, ਕੋਲੇ ਰੌਲਾ ਪਾਉਂਦੀਆਂ ਸੀ। ਉਹ ਜਿਹੜਾ ਤਿੰਨਾਂ ਉੱਤੇ ਜ਼ੁਲਮ ਕਰੂ, ਹਾਏ, ਉਹਦਾ ਹੋ ਜਾਣਾ ਏ ਵਿਨਾਸ਼ ਵੀਰੇ। ਹਾਏ, ਉਹ ਜਿਸ ਬੰਦੇ ਦੀ ਸੋਚ ਆ ਛੋਟੀ, ਉਹ ਢਿੱਲੋਂ ਹੋ ਜਾਣਾ ਚਕਨਾ ਚੂਰ ਵੀਰੇ। ਹਾਏ, ਉਹਦਾ ਕੈਰੋਂ ਪਾਂਡਵਾਂ ਵਰਗਾ ਬਣ ਕੇ, ਹਾਏ, ਰਹਿ ਜੂ ਇੱਕ ਇਤਿਹਾਸ ਵੀਰੇ। ਉਹ ਗੁੜਿਆਂ ਵਾਲਾ ਢਿੱਲੋਂ ਜੱਟ ਤਾਂ, ਹਾਏ, ਜਮਾਂ ਸੱਚ ਸੁਣਾਉਂਦਾ ਵੇ। ਨ੍ਹੇਰੀ ਵਾਂਗ ਦਿਲਾਂ ਤੇ ਜੱਟ ਚੜ੍ਹਿਆ ਵੀ ਤਾਂ ਆਉਂਦਾ ਏ। ਉਹ ਪੱਤਰਕਾਰ ਨਾਲ ਯਾਰੀ ਸਾਡੀ, ਹਾਏ, ਰੋਜ਼ ਵਧੀਆ ਗਾਣੇ ਉਹਨੂੰ ਸੁਣਾਉਂਦਾ ਹੈਗਾ। ਉਹ ਸਾਡਾ ਪੁੱਤਰ ਹੈ ਰੇਸ਼ਮ ਪੱਤਰਕਾਰ, ਹਾਏ, ਉਹਦੀ ਗੁੱਡੀ ਇੱਕ ਦੁਨੀਆ ਵਿੱਚ ਚੜ੍ਹਾਉਂਦਾ ਹੈਗਾ।
ਵਾਹ ਜੀ ਵਾਹ, ਕਿਆ ਬਾਤ ਹੈ। ਬਹੁਤ ਘੈਂਟ ਗੀਤ ਗਾਇਆ ਅੰਕਲ ਜੀ, ਅੱਜ ਤਾਂ ਕਮਾਲ ਹੀ ਕਰਤੀ। ਤੇ ਦਰਸ਼ਕਾਂ ਨੂੰ ਵੀ ਗੁਜ਼ਾਰਿਸ਼ ਕਰਦੇ ਹਾਂ ਤੇ ਗੀਤ ਤੁਹਾਨੂੰ ਜੇ ਵਧੀਆ ਲੱਗਿਆ ਤਾਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਤੇ ਕਮੈਂਟ ਕਰਕੇ ਵੀ ਦੱਸਿਓ, ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਜੇ ਇਹ ਤੁਸੀਂ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਫੇਰ ਕਦੇ ਕੋਈ ਹੋਰ ਗੀਤ ਨਾਲ ਮਿਲਦੇ ਹਾਂ। ਬਹੁਤ ਬਹੁਤ ਧੰਨਵਾਦ।